ਗਲਾ।
ਬੋਲੀ।
ਤੇ rukhalabakramandi ਤੇ ਚਿੱਟੀ ਅੱਖ ਦੀ ਹੈ ਬਰਬਰੀ।
8500 ਦੀ ਫਿਰ ਯਾਰ ਬਾਈ, ਕਿਹੜਾ ਨੇੜ ਦੀ ਗੱਭਣ ਹੈ।
ਗਿੱਲ ਲੈਂਦਾ ਤੇ
ਨਾ ਤੂੰ ਭੱਜੀ ਤੇ ਨਾ ਉਹ ਭੱਜ। ਲੈ ਫੜ ਯਾਰ, ਮੈਂ ਤਾਂ ਮਕਾਤੀ ਸੱਤ ਦੀ ਬੱਕਰੀ ਹੋ ਖੋਲ।
ਨਹੀਂ ਯਾਰ।
ਬਾ ਖੋਲ।
ਪਾਲਾ ਪਾਲਾ ਬਾਈ, ਪਾਲਾ।
ਹੁਣ ਤੇਰਾ ਮਾਣ ਮੈਨੂੰ
ਪਾਲਾ ਯਾਰ, ਪਾਲਾ, ਖੁਸ਼ ਹੋ ਕੇ ਪਾਲਾ।
ਹਾਂ, ਖੁਸ਼ ਹੋ ਕੇ।
ਤੀਜੇ ਚੌਥੇ ਬੰਦੇ ਨੇ ਸੌਦਾ ਕਰਾਇਆ ਤੇਰਾ।
ਮਾਣ ਕੀਤਾ ਇਹਨਾਂ ਨੇ।
500 ਨਹੀਂ ਪਾਏ ਯਾਰ।
ਇਹਨੇ 100 100 ਪਾਈ ਜਾਂਦੇ, ਫਾਇਦਾ ਕੋਈ?
ਫਾਇਦਾ ਕੋਈ? ਵਧੀਆ ਤੂੰ ਪਾਲਾ।
ਯਾਰ ਰੱਖ ਲੈ ਯਾਰ ਕੋਈ ਬੰਦੇ ਆਪਣੇ ਆਪ ਦੇ ਬੰਦੇ ਆ।
ਲਿਖਾਈ ਕਰਾ ਦੀ ਖੁਸ਼ ਹੋ ਕੇ। ਠੀਕ ਹੈ।
ਉਹ ਲਿਖਾਈ ਆਪੋ ਆਪਣੀ ਕਿੱਲਾ।
ਆਹ ਬੱਕਰੀ ਆ ਜੀ, ਚਿੱਟੀ ਅੱਖ ਦੀ ਆ ਤੇ rukhalabakramandi ਤੇ ਇਹਦਾ ਸੌਦਾ ਹੋਇਆ, ਬਾਈ ਗਿੱਲ ਨੇ ਲਈ ਆ ਇਹ।
ਉਹ ਮੇਰੀ ਗੱਲ ਤਾਂ ਸੁਣਾ, ਚਲੋ ਸਾਡੀ ਨਾ ਤੈਨੂੰ ਉਹਦੇ ਤੇ ਨਾਲ ਗੱਲ ਵੀ
ਆਈ ਮੈਂ ਚੁੱਪ ਕਰ ਗਿਆ, ਮੈਂ ਕਿਹਾ।
ਬਾਈ ਨੂੰ ਪੁੱਛ ਜਿਹੜਾ ਵੀਡੀਓ
ਲਿਖਾਈ ਕਰਾ ਦੀ।
ਓ ਬਾਈ।
ਲਿਖਾਈ ਆਪੋ
ਬਾਈ, ਤੇਰਾ ਵਾਅਦਾ ਪੂਰਾ ਕਰ ਦੇ, ਗਿੱਲ ਨਹੀਂ ਦਿੰਦਾ 8 ਤੋਂ ਘੱਟ।
ਲਿਖਾਈ ਆਪੋ ਆਪਣੀ ਬਾਈ ਨੂੰ ਪਤਾ ਖਰੇ ਪੂਰੇ 7 ਦੀ ਜੇ ਲੈ ਕੇ ਜਾਣੀ ਤੇ ਬਾਈ ਵੇਖ ਲੈ।
ਹੁਣ 100 ਪਿੱਛੇ ਮੁੜ ਲਿਖਾ ਛੋੜ ਨਾ ਕਰੇ ਸਾਨੂੰ।
ਕੀ ਆਪਦੀ ਆਪਦੀ ਲਿਖਾਈ ਹੋਇਆ ਸੌਦਾ।
ਲਿਖਾਈ ਆਪੋ
ਫੇਰ ਅੜ ਕੇ ਬਹਿ ਗਿਆ।
ਯਾਰ।
ਤੂੰ ਕਿਹੜਾ ਬੋਟ ਸਪਲਾਈ।
ਲਿਖਾਈ ਆਪੋ ਆਪਣੀ।
ਚੱਲ ਆਪਣਾ।
ਚੱਲ ਗਿਣ ਪੈਸੇ।
ਆਪਣਾ ਆਪਣੀ ਲੈ ਆ ਯਾਰ।
ਉਹ ਆਪੋ ਆਪਣੀ ਸਹੀ ਗਿਣੋ ਪੈਸੇ, ਰੌਲਾ ਨਹੀਂ ਪਾਈਦਾ ਹੁੰਦਾ।
ਮਸਾ ਮੁਕਾਇਆ ਫੇਰ ਉਹ ਤੂੰ ਉਹਦੇ ਨਾਲ ਫੇਰ ਰੌਲਾ ਪਾ ਲਿਆ।
ਆਹੋ। ਚੌੜਾ ਹੋਈ ਜਾਂਦਾ ਉਹਦੇ ਆਖਣ ਨੂੰ।
ਔਰ ਲਿਖਾਈ ਕਰਾਉਂਦੇ ਬਸ ਖੁਸ਼ ਹੋ।
ਚੱਲ ਗਿੱਲ ਵੀ ਕਣਕ ਪਵਾ
ਗਿੱਲਾ ਗਿੱਲਾ ਖਰੇ ਕਰ ਲਾ ਦੇ ਫਿਰ ਗਿੱਲਾ।
ਤੂੜੀ ਖਾਂਦੀ ਨਾਲ ਤੂੜੀ ਟਰਾਲੀ ਲਵਾ ਲਈ।
ਪਰਸੀਨ ਰੱਖੋ ਉੱਥੇ ਬਾਈ ਦਾ ਪਰਸੀਨ।
ਪਿਛਲੀ ਯਾਰ 1100 ਨੂੰ ਸੀ।
ਚੱਲ ਆਇਓ ਹੁਣ ਲਿਖਾਈ
ਲਓ ਜੀ, ਪੂਰੇ 7000 ਦੀ ਹੋ ਗਈ ਆ ਆਪੋ ਆਪਣੀ ਲਿਖਾਈ।
ਇਹਦਾ ਕਿਵੇਂ
ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ। ਸੌਦਾ ਹੋ ਗਿਆ, ਬੱਕਰੀ ਵੀ ਤੁਹਾਨੂੰ ਦਿਖਾਵਾਂਗੇ ਤੇ ਜੱਗੀ ਨੇ ਕਰਾਇਆ।
ਲਿਖਾਈ ਬਾਈ ਕਰਾ ਲੂਗਾ
ਬਸ ਪਾਸੇ ਨਾ ਮਾਰੋ।
ਚੱਲ ਲਿਖਾਈ ਬਾਈ ਕਰਾ ਲੂਗਾ 7500 ਫਰਕ ਬੜਾ। ਆ ਫੜੀ ਆ। ਓਏ ਆ ਤਾਂ ਫੜ ਯਾਰ। ਓਏ ਫੜ ਤੇਰਾ ਖੜ ਤੇ ਯਾਰ ਦੰਦੀ, ਉਹ ਤੀਜਾ ਤਾਂ ਦੰਦੀ ਵੱਢਣ ਲੱਗ ਗਿਆ ਯਾਰ।
ਇਹ ਤਾਂ ਹੈ ਨਹੀਂ, ਲੈ ਮੈਂ ਤੁਹਾਡੀ ਮੋੜਦਾ ਨਹੀਂ।
ਤੂੰ ਤਾਂ ਮੋੜਦਾ ਹੀ ਨਹੀਂ, ਗਿੱਜਿਆ ਖੜਾ ਤੂੰ।
ਇਹਦੇ ਨਾਲ ਗੱਡੀ ਨਹੀਂ ਚੱਲਣੀ।
ਨਹੀਂ ਯਾਰ ਬਾਈ, ਨਹੀਂ।
ਉਹ ਤੂੰ ਹਾੜੀਆਂ ਵੱਢ ਓਏ।
ਉਹ ਨਹੀਂ ਨਹੀਂ।
ਉਹ ਖਲਾਰੀ ਜਾਂਦਾ ਰੁਪਈਏ, ਆੜੀ ਵੱਢ, ਲੇਟ ਹੋਈ ਜਾਂਦਾ।
ਲੈ ਕਣਕ ਗਿਰੀ ਜਾਂਦੀ ਆ ਮੀਂਹ।
ਕੀ ਕਹਿਣਾ ਤੂੰ, ਕਹਿਣਾ ਕੀ ਆ ਹੁਣ?
ਮੈਂ ਦੱਸ ਦੀ ਆਖਿਆ।
ਗੁੱਟੀ ਤੇ ਗੁੱਟੀ ਨੂੰ ਛੱਡ ਕੇ ਕਿੱਥੇ ਤੇ ਲੈ ਦੱਸ ਦੇ।
ਜਿਹੜੀ ਜਾਇਜ਼
ਮਾਝੀ ਲਾ ਤਾਂ ਹੋਰ ਕੀ।
ਮਾਝੀ ਦਾ ਤਾਂ ਥੋੜੀ ਕਸਰ ਰਹਿ ਗਈ ਹੁਣ, ਹਜ਼ਾਰਾਂ ਰੁਪਈਆ ਧੱਕਣ ਦੇ ਗਏ ਯਾਰ, 2000 ਦੀ ਗੱਲ ਲੱਗਦਾ।
ਤੇਰੀ ਇੱਕ ਤੂੰ ਵੱਡਾ ਭਰਾ ਹੈਗਾ ਤੇਰੀ ਰੋਜ਼ ਮੰਨੇ ਨਹੀਂ ਤੇਰੀ, ਮੰਨੇ ਨਹੀਂ ਫਿਰ ਤੇਰੀ।
ਮੈਂ ਬੱਕਰੀ ਸੂਣ ਵਾਲੀ ਇੱਕ ਗੱਲ, ਇੱਕ ਥਾਣਾ ਮੇਰੇ
ਓਏ ਥਾਂ ਦੂਜਾ ਲਾ ਦੇ ਫਿਰ, 10,000 ਲੈ ਲਈ ਲੈ ਦੂਜਾ।
ਆ ਬੱਚੇ ਦੇਊਗੀ ਦੋ ਦੂਜੀ।
18,000 ਦੂੰ ਜਾਂ ਦੂਜਾ ਲਾ ਦੇ, 18 ਲੈ ਲੈ ਲਾ ਅੱਜ।
ਨਹੀਂ ਯਾਰ, ਐਵੇਂ ਨਾ ਕਰ, ਜੈ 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 ਜੈ।
ਜੈ ਜੀ ਕੀਤਾ ਯਾਰ।
ਓਏ ਤੇ ਖੋਜ ਦੇਣਾ ਦੇ।
ਹਾਂ, ਖੁਸ਼ ਹੋ ਕੇ ਸੌਦਾ ਦੇ।
ਉਹ ਹੈਗਾ ਬੋਕ ਤੇ ਥਾਣਾ ਲਾਉਣਾ ਤੇ ਲਾ ਲਓ। ਕਿੰਨੇ ਦਿਨ ਲਾਸਟ ਫਿਰ?
10,000 ਦੀ ਆਖਿਆ।
ਇਹ ਉੱਤੇ ਥੱਲੇ।
ਇਹ ਤੂੰ ਹੁਣ ਥੱਲੇ ਕੀ ਆਉਂਗਾ ਯਾਰ?
ਤੇ ਫਿਰ ਆਉਣਾ ਹੀ ਪੈਣਾ ਜੇ ਸੌਦਾ ਆਉਣਾ ਵੀ ਇੱਕ ਜੇ ਹੋਈ ਕਿ ਜੈਸਾ ਕਰ ਦੇਣੀ ਨਹੀਂ ਰਾਮ ਰਾਮ।
ਚੱਲ ਖਾਈ ਕਰਾ ਦੇਣੀ
ਯਾਰ, ਪਾਸੇ ਨਾ ਮਾਰੋ ਯਾਰ।
ਨਹੀਂ ਯਾਰ।
ਲੈ ਹੁਣ ਮੋੜੀ ਤੋਂ ਵੀਡੀਓ ਚੱਲੀ ਜਾਂਦੀ ਆ ਜਾਂ ਖਾਣ ਮੰਨੂਗਾ। ਲੈ ਹੁਣ ਨਾ ਮੋੜੀ ਔਰ ਕਰ ਸਾਰਾ।
ਇੱਕ ਨੋਟ ਕਦਾ ਦੱਸ ਕਰ।
500 ਕੱਢ ਕੇ ਧਰੀ
500 ਵੱਡਾ ਨਾ ਕੱਢ।
ਉਹਨੂੰ ਦੇ ਲੈ ਮਾਰ ਮਾਰ।
ਉਹ
ਠੀਕ ਆ, ਰਹਿਣ ਦੇ ਤੂੰ ਆਉਂਦਾ ਕੀ ਲੈਣ, ਕਵਾੜ ਖਰੀਦਣ ਲੱਗ ਜਾ। ਠੀਕ ਆ,
ਉਹ ਫਰਕ ਯਾਰ ਬਾਈ, ਇਹਨੂੰ ਮਾਰੀ ਜਾਣਾ ਯਾਰ।
ਇੰਨਾ ਧੱਕਾ ਤਾਂ ਕਰਦੇ ਹੀ ਆ ਓਏ। ਕਿਹੜਾ ਪਿੰਡ ਆ ਬਾਈ ਦਾ?
ਸਾਡਾ ਤਾਂ ਕਰਦੇ ਆ ਢੰਗ।
ਕਿਉਂ ਬਾਈ, ਪਿੰਡ ਕਿਹੜਾ ਆਪਣਾ?
ਫੂਲੇ ਵਾਲਾ।
ਫੂਲੇ ਵਾਲਾ। ਉਹ ਖਾਨ ਬੱਕਰੀ ਦਾ ਵਿਖਾ ਜਾ ਯਾਰ।
ਉੱਧਰ ਚੱਲਦੇ ਫਿਰ, ਇੱਥੋਂ ਬਣਾ ਲਾ ਫਿਰ।
ਬਣਾ ਲਈ। ਲਓ ਵੀ ਬੱਕਰੀ ਤੁਹਾਨੂੰ ਦਿਖਾ ਦਿੰਨੇ ਆ, ਖਾਨ ਨੇ ਲਈ ਆ ਪੁੱਚੋ ਵਾਲੇ ਨੇ। ਇੱਕ ਥਾਣਾ ਇਹਦੇ ਜਮਾਂਦਰੂ। ਲਓ ਜੀ, ਆਹ ਬੱਕਰੀ ਆ, ਠੀਕ ਹੈ, ਖਾਨ ਨੇ ਲਈ ਆ ਪੁੱਚੋ ਵਾਲੇ। ਠੀਕ ਆ ਖਾਨ ਜੀ, ਓਕੇ ਆ, ਠੀਕ।
ਹੁੰਦਾ ਨਹੀਂ 19 ਦਾ ਹੁੰਦਾ ਤਾਂ ਮੈਂ ਇੰਨਾ ਚਿਰ
ਬਹੁਤ ਨਹੀਂ ਬਾਲਾ ਹੋ ਗਿਆ।
ਤੇਰੀ ਕਦਰ ਕਰੀ ਆ ਮੈਂ ਵੱਡੇ ਬੰਦੇ ਦੀ, ਇੱਜ਼ਤ ਕਰੀ ਆ ਤੇਰੀ ਰਖਾਲੇ ਆਏ ਦੀ ਮੈਂ।
ਤੇ ਮੈਂ ਵੀ ਤੇਰੀ
ਹਾਂ, ਤੈਨੂੰ ਮੈਂ
ਨਹੀਂ ਧੱਕਾ ਹੁਣ ਧੱਕਾ ਦਿੱਤਾ ਆ। ਮੈਂ ਬੋਲਿਆ ਨਹੀਂ ਤੁਹਾਡੇ ਵਿਚਾਲੇ, ਮੈਂ ਜਿੱਥੇ 14 ਜਿੱਥੇ 19 ਯਾਰ।
ਲਾ ਫੜੀ।
ਹੱਦ ਜਾ।
ਆ ਲਾ ਉਹਦੇ ਹੱਥ ਲੈ ਹੁਣ ਨਾ ਬੋਲੀ ਖਾਨ, ਤੂੰ ਵੀ ਮੰਨ ਜੀ।
ਨਾਲ ਹੈ।
ਅੱਧਾ ਨਹੀਂ ਵੀ।
ਨਹੀਂ ਮੈਂ ਯਾਰ
500 ਛੁਡਾਇਆ।
ਫਿਰ 500
500 ਨਾਲ ਹੋਊਗਾ ਤਾਂ ਵੱਡਾ ਜ਼ਿਮੀਦਾਰ ਇੰਨਾ ਵੱਡਾ ਜ਼ਿਮੀਦਾਰ
ਉਹ
ਉਹ ਦਿਸਣ ਤਾਂ ਦਿਓ ਬੱਕਰਾ ਦਾ।
ਕੱਲਾ ਝੋਲਾ ਲਾਇਆ ਤਾਂ ਮੰਗੀ ਜਾਂਦਾ।
ਤੁਹਾਨੂੰ ਐ ਨਾ ਵੀ ਯਾਰ ਆਖਿਆ ਕਿਹਨੇ ਆ?
ਉਹਨੂੰ ਫੜਾ, ਮੈਂ ਤਾਂ ਵਿਚਾਲੇ ਤੁਹਾਡੇ ਬੋਲਦਾ ਹੀ ਨਹੀਂ, ਮੈਂ ਤਾਂ ਬੋਲਦਾ ਹੀ ਨਹੀਂ।
ਕਿਹਨੇ ਆਖਿਆ ਵੀ ਯਾਰ?
ਚੱਲ ਜੇ 20 ਆਖਿਆ ਤੂੰ 20 ਦੇ ਦੇ।
ਨਹੀਂ ਬਈ ਆਖੇ।
ਉਹ ਮਾੜਾ ਜਿਹਾ ਉਰੇ ਨੂੰ ਖਿੱਚੀ ਬੱਕਰਾ ਯਾਰ।
ਨਹੀਂ।
ਹੋਰ ਕਿੰਨੇ ਕਹਿੰਦਾ?
ਜੇ ਤੇਰੀ ਕਹੀ ਤੇ ਫੁੱਲ ਚੜਾ ਦੇ।
24,000 ਰੁਪਏ ਦਾ ਜੇ ਲੈਣਾ।
ਉਹ ਨਹੀਂ ਵੇਚਣਾ ਯਾਰ ਬੱਚਾ, ਗਾਂ ਵੀ ਰੱਖਣਾ ਕਿਹੜਾ ਬਾਈ ਯਾਰ, ਗਾਂ ਮੇਲੇ ਪਾਉਣਾ ਹੈਗਾ ਯਾਰ।
ਲਓ ਵੀ ਆਹ ਬੱਕਰੇ ਦਾ ਸੌਦਾ ਚੱਲ ਰਿਹਾ।
ਰੁਪਈਏ ਦਾ ਲੱਗ ਗਿਆ ਪੂਰੇ।
ਹੱਥ ਤੇ ਕਰ ਲਾ।
ਉਹ ਨਹੀਂ ਯਾਰ,
20 ਦਾ ਕਰਦਾ ਖਾਣ।
ਨਹੀਂ ਯਾਰ, ਮੈਂ ਨਹੀਂ ਨਹੀਂ ਨਹੀਂ, ਰੱਖ ਲੈ, ਗਲਤ ਹੈ।
ਉਹ ਕੋਈ
ਮੈਂ ਦਿੰਦਾ ਨਹੀਂ ਵੀ ਦਾ, ਹੱਦ ਲੈ ਗਈ।
ਉਹ ਕਿੰਨੇ ਦਾ ਵੇਚੇਗਾ ਤੂੰ? ਹੱਦ ਤਾਂ ਲੈ ਗਈ।
24,000 ਦਾ ਦੇਊਂਗਾ ਤੈਨੂੰ ਬੱਕਰਾ।
ਦਿਲੋਂ ਢਿੱਡੋਂ ਬਾਈ ਕਹਿੰਦਾ, ਫੇਰ ਹੌਲੀ ਹੌਲੀ ਨੇੜੇ ਆਈ ਸੂਈ ਛੱਡ ਰਹੀ ਹੈ। ਬਾਈ ਦਾ ਬੱਕਰਾ ਹੈ ਨੀ, ਪੈਸੇ ਲੱਗੇ ਪੂਰੇ।
ਹਾਂ, ਦਿਲੋਂ ਜਾਇਜ਼ ਕਹਿ
ਬੱਕਰਾ ਪਲਿਆ। ਆ ਜਿਹੜਾ ਬੋਲਦਾ ਨਾ, ਇਹਨੂੰ ਅਲਸੀ ਖਵਾ ਬੈਠਾ ਸੀ ਜ਼ਿਆਦਾ।
ਅਲਸੀ ਤਾਂ ਠੰਡੀ ਹੁੰਦੀ ਆ।
ਠੰਡੀ ਦਾ ਸਵਾਲ ਨਹੀਂ, ਤਾਕਤ ਹੁੰਦੀ ਆ ਅਲਸੀ ਚ। ਕੌਣਾ ਦਾ ਠੰਡੀ ਹੁੰਦੀ, ਗਰਮ ਠੰਡੀ ਦੀ ਗੱਲ ਨਹੀਂ ਮੈਂ ਤੈਨੂੰ ਕਰਦਾ।
ਜਾਇਜ਼ ਕਹ ਹਾਂ।
ਬਸ ਤੈਨੂੰ ਕਰ ਲਾਸਟ ਹੈ।
ਹੈਂ?
ਬਸ ਤੁਲ ਗਿਆ ਹੁਣ ਤਾਂ।
ਉਹਦੇ ਤਾਂ ਕਰ ਜਾਂ 500 ਉੱਤੇ।
ਨਹੀਂ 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 ਯਾਰ।
ਓਏ ਪਾਲਾ ਖੁਸ਼ ਹੋ ਕੇ।
ਉਹ ਛੋਟੇ ਭਰਾ।
ਕੀ ਕਹਿੰਦਾ ਮੈਂ ਛੰਡ ਕੇ ਕਹਿ ਹਾਂ ਨਾ ਜਾਂ ਵੇਚ ਲਈ ਤੈਨੂੰ ਮੈਂ ਜਾਂ ਤੈਨੂੰ ਅਜੇ ਹਾੜੀਆਂ ਚਾਰੀ ਬੱਕਰਾ।
ਮੈਂ ਤੈਨੂੰ ਦੱਸਾਂ ਪਤਾ ਕੀ ਆ, ਇਹਨੇ ਰੁਪਈਏ ਲਵਾਉਣੇ ਆ, ਦੇਣਾ ਨਹੀਂ।
ਉਹ ਬਾਈ ਮਾੜੇ ਯਾਰ ਪਿੱਛੇ ਨੂੰ ਵੀਰ ਬਣ ਕੇ ਯਾਰ।
ਆਹ ਨਾ ਨਾ ਨਹੀਂ ਨਹੀਂ, ਦੇਣਾ ਨਹੀਂ।
ਦੇਣਾ ਕਿਉਂ ਨਹੀਂ ਦੇਣਾ? ਲੈਣਾ ਲੈ।
ਦੇਣਾ ਨਹੀਂ ਬਾਈ, ਦੇਣਾ ਨਹੀਂ। ਨਹੀਂ ਦੇਣਾ ਇਹਨੇ। ਮੈਂ ਚੀਜ਼ ਦੀ ਮੋੜੀ ਨਹੀਂ।
500 ਉੱਤੇ ਕਹਿੰਦਾ 20 ਤੋਂ।
ਨਹੀਂ ਨਾ ਨਾ, ਮੈਂ ਨਾ ਨਾ।
ਓਏ ਨਹੀਂ ਓਏ। ਓਏ ਮੰਨ
ਪੱਟਾ ਤਾਂ ਹੋ ਗਿਆ। ਨਾ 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 ਨਾ। ਤੂੰ ਤਾਂ ਹੱਥ 'ਚ ਸਾਈ ਫੜਾ ਦੀ, ਤੂੰ ਬੜੇ ਹੀ ਤੁਰੀ ਆ।
ਉਹਨੂੰ ਬੋਲਦਾ ਨੂੰ ਤੂੰ ਐਵੇਂ।
ਓਏ ਪੁੱਗ ਗਿਆ ਯਾਰ, 520 ਦਾ ਹੋ ਗਿਆ।
ਉਹ ਨਹੀਂ ਯਾਰ।
ਛੱਡ ਓਏ ਛੱਡ।
ਉਹ ਤੂੰ ਐ ਨਾ ਕਰ।
ਕੀ ਗੱਲ ਆ? ਚੱਜ ਦਾ ਬਾਹੂ ਸੀ ਮੈਨੂੰ ਪਤਾ ਕਿੱਥੋਂ ਹੋਇਆ ਹੋਣਾ।
ਦੇਣਾ ਕਿਉਂ?
ਕੋਈ ਤਾਂ ਛੱਡ ਕੇ
ਉਹਦੀ ਹੱਥ ਕਰਕੇ ਕਹਿੰਦੇ ਵੀ ਬੱਕਰੇ ਰੁਪਈਆ ਘੱਟ ਲੱਗੇ। ਘੱਟ ਲੱਗੇ ਆਏ ਦੱਸ ਲੱਗੇ।
ਘੱਟ ਹੋਰ ਵੱਧ
22,000 ਦਾ ਖਾਣ ਦਾ 22,000 15 ਦਾ ਲਈ ਜਾਂਦੇ ਆ, 20 ਤੋਂ ਤਾਂ ਟੱਪ ਗਿਆ ਇਹ।
ਉਹ ਬਾਈ ਵੀ ਕੌਣ ਲਾਈ ਜਾਂਦਾ, ਬਾਈ ਲਾਈ ਜਾਂਦੇ ਨਾਲ।
ਬਾਈ ਦਾ
ਲੈ ਐਂ ਕਰੀ, ਜਾਂ ਤਾਂ ਬੱਕਰਾ ਵੇਚ ਲਈ, 4-5 ਮੰਡੀਆਂ ਤੋਂ ਟੁਰੇਗਾ। ਛੱਡ ਛੱਡ ਛੱਡ, ਉਹ ਤੇਰਾ ਭੋਗ ਤੇ ਨਹੀਂ ਖਾਂਦੇ ਤੇਰਾ।
ਦੰਦੀ ਵੱਢ ਲੈ, ਤੇਰਾ ਕੀ ਪਤਾ ਜੱਗੀ ਏ।
ਆਹੋ।
ਜਾਂ ਹੁਣ ਨਾ ਮੁੜ ਕੇ ਮੇਰੀ ਪੰਚਾਇਤ ਬੰਦੇ ਤੈਨੂੰ ਐ ਕਰ ਭਾੜ ਹੁਣ ਵੇਚਤਾ ਜਾ ਪੂਰੇ 21,000 ਦਾ ਦੇ ਦੇ ਪੈਸੇ। ਉਹ ਜਾ ਯਾਰ, ਹੋ ਗਿਆ ਯਾਰ।
ਬਾਈ ਦਾ
22,000 ਦਾ, 22,000 ਦਾ ਖਾਣ ਦਾ।
ਹਾਂ,
22,000 ਦਾ ਖਾਣ ਦਾ ਹੋ ਗਿਆ, ਹੋ ਗਿਆ, ਨੋਟ ਕੋ ਪੜੀ ਜਾਂਦਾ, ਹੋ ਗਿਆ। ਕੀ ਹੋ ਗਿਆ? 22,000 ਦੀ ਸਾਈ ਫੜਾ ਬਾਈ ਨੂੰ।
ਬਸ ਠੀਕ ਆ।
ਬਾਈ ਆ ਦੇਊਗਾ।
22,000 ਦੀ ਸਾਈ।
ਉਹ ਮਾੜਾ ਜਿਹਾ ਮਗਰ ਨੂੰ ਹੋ ਜਾਓ।
ਜਾ ਹੋ ਗਿਆ।
ਉਹ ਬੱਕਰਾ ਦਾ ਦੱਸਣ ਦਿਓ।
ਉਹ ਚੱਲ ਇੰਨਾ ਵੱਡਾ ਸੌਦਾ ਐ ਕਰ, ਆ ਝੁੱਲੀ ਵੀ ਲਵਾ ਦੇ ਚੱਲ ਸਿੰਘ ਵਾਲਾ ਨੂੰ ਦੇ।
ਪਤਾ ਹੀ
ਹੋਰ ਕੀ ਆ?
ਰਹਿਣ ਦੇ, ਨੇੜੇ ਨਾ ਹੁਣ ਤਾਂ।
ਹੋਰ ਕੀ ਹੈ?
ਹੁਣ ਤਾਂ ਨੇੜੇ ਨਾ ਹੋ, ਜੇ ਹੋ ਜਾ ਨੇੜੇ।
ਸਾਢੇ 21 ਦਾ ਹੋਇਆ, ਸਾਢੇ
22 ਦਾ ਹੋ ਗਿਆ, ਹੋਰ ਕੀ ਹੈ?
ਮਗਰਲੇ ਨਹੀਂ ਸੁਧਾਉਂਦੇ।
ਉਹ ਮਗਰਲੇ ਮਹਿੰਗਾ ਕਰੀ ਜਾਂਦੇ।
ਨਹੀਂ ਆਹੋ, ਮੁੜ ਕੇ ਇਹਨੇ ਛੱਡ ਦਿੱਤਾ ਇੱਥੇ ਕਿਹੜਾ ਇੱਥੇ ਗਾਹਕ ਹੋਰ ਇੱਥੇ ਮਗਰਲਾ ਗਾਹਕ ਵੀ ਇੰਨੇ ਮਹਿੰਗੇ ਕਰੀ ਜਾਂਦਾ।
ਮਾੜਾ ਵੀਰ ਬਣ ਕੇ ਮਾੜਾ ਮਾੜਾ ਪਿੱਛੇ ਨੂੰ ਹੋ ਜਾ।
ਕੱਚਾ ਖੀਰਾ ਬਾਈ।
ਅੱਛਾ, ਵਾਹ ਬਾਈ, ਸਹੀ ਆ।
ਸਾਢੇ 21 ਦਾ।
ਹੋਰ ਕੀ ਤੇ ਫਿਰ 500 ਨਾਲ ਕੀ ਹੋਣਾ ਸੀਗਾ? 22 ਦਾ ਕਰ।
500 ਬਾਈ ਦਾ ਨਹੀਂ ਬਹੁਤ ਔਖੀ, ਦਾਤੀ ਫੜ ਕੇ ਵੇਖੀ।
ਨਾਲੇ 22 ਦਾ ਹੋ ਜਾਂਦਾ, ਨਾਲੇ 22 ਦਾ ਰਿਹਾ ਹੀ ਨਹੀਂ ਉਹ।
ਦਾ ਮੁੰਡਾ ਪੈਸੇ ਗਿਣ ਲਾ, ਐ ਤਸੱਲੀਆਂ ਕਰ ਲਾ।
ਕਿਹੜਾ ਪਿੰਡ ਆ ਬਾਈ ਦਾ? ਸੁਖਣਾ ਜੀ। ਠੀਕ ਹੈ ਜੀ। ਲਓ ਵੀ sukhnaablubakramandi ਬਾਈ ਦਾ ਪਿੰਡ ਆ ਤੇ 21.5 ਦਾ ਬੱਕਰਾ ਵਿਕਿਆ, ਖੀਰਾ ਮੂੰਹ ਦਾ।
ਠੀਕ ਆ ਭੰਮਿਆ, ਸੌਦਿਆਂ ਤੇ ਸੌਦਿਆਂ ਜ਼ੋਰ ਬਹੁਤ ਲੱਗ ਜਾਂਦਾ।
ਬਹੁਤ ਵਧੀਆ।
ਕਿੱਥੋਂ ਲੱਗਾ? 14 ਤੋਂ ਲੈ ਕੇ।
ਇਹ ਤਾਂ 1000 ਰੁਪਏ ਫੜ ਲਾ।
ਮੈਂ ਕਿਹੜਾ
ਕਮਾਲ ਹੈ ਕਰੀ ਜਾਂਦੇ।
ਉਹ ਖਾਲ ਸੌਦੀ ਮੰਨਦਾ
ਬਰਾਬਰ ਬਰਾਬਰ ਹੈ ਨਾ।
ਲਓ ਵੀ ਬਹੁਤ ਵਧੀਆ ਸੌਦਾ ਹੋਇਆ 21,500 ਦਾ। ਅਗਲਾ ਸੌਦਾ ਵੀ ਤੁਹਾਨੂੰ ਦਿਖਾਵਾਂਗੇ ਤੇ ਬਹੁਤ ਜਾਇਜ਼ ਭਾਅ ਨਾਲ ਸੌਦਾ ਹੋਇਆ।
ਆਏ ਵੰਡ ਦੇ ਲੱਡੂ।
ਲੱਡੂ ਨੇ ਬੱਕਰਾ ਵੇਚਿਆ ਉਹ ਵੰਡੇ।
ਸਾਖੀ ਟਪਾਤੀ ਵਾਲਾ ਤੂੰ।
ਸਹੀ ਗੱਲ ਆ। ਆ ਪਾਠਾ ਤੇ ਹੈਗੀ ਆ ਇਹ ਬਾਈ।
ਆਇਆ ਯਾਰ ਤੂੰ।
ਮੈਂ
ਉਹ ਤਾਂ ਗੱਲ ਠੀਕ ਆ, ਪੱਠ ਵੀ ਚੰਗੀ ਆ।
ਜਥੇਦਾਰ ਕੀ ਮੰਗਿਆ?
ਮੈਂ ਤਾਂ 7500 ਮੰਗਿਆ ਬਾਈ, ਪੱਠ ਵੀ ਵੇਲੇ 1.5 ਮਹੀਨੇ ਦੀ ਪੱਠ ਆ ਜੀ।
ਤੇ ਬਾਈ ਪੂਰ ਨੇ ਕੀ ਲਾਇਆ? 3000। ਹਾਂ ਬਈ ਬੋਲ।
ਲਾਗੇ ਕੀ ਹੁਣ ਕੀ ਬੋਲ ਗਏ ਯਾਰ, ਬੋਲਣ
ਲਾਗੇ ਕੀ ਆ, ਨਾ ਕੀ ਬੋਲ ਗਏ, ਨਾ ਲਾਗੇ ਕੀ ਨਾ ਕੀ ਬੋਲ ਗਏ।
ਹਾਂ, ਬੋਲਣ ਹਾਂ, ਜਮਾ ਕਾਲੇ, ਜਮਾ ਪੂਰੇ ਲਾਤੇ ਯਾਰ।
ਰੁਪਈਏ ਵੀ ਪੂਰੇ ਲਾ ਦੇ ਹੋਣੇ।
ਤੇਰੇ ਕੋਲੇ ਖੜ ਗਿਆ ਕਾਲੇ ਇੱਕ ਦੋ ਤਾਂ ਮੈਨੂੰ ਦੇ 3-3 ਹਜ਼ਾਰ ਦੇ।
ਜਿੰਨੇ ਮਰਜ਼ੀ ਦਾ ਇੱਕ ਦੀਆਂ ਸਾਰੀ ਬਾਜ਼ਾਰ ਹੀ।
ਹਾਂ, ਇਹਦੇ ਨਾਲ ਦੀ ਪੱਠ ਕਿੱਥੇ ਆ? ਲਿਆ।
ਉਹ ਨਾਲ ਦੀਆਂ ਹੁਣ ਮੈਂ ਤੈਨੂੰ ਕਿੱਥੇ ਲਿਆ ਦਿਆਂ?
ਇਹਦੇ ਨਾਲ ਦੀਆਂ ਤੇ ਕਿਤੇ ਵੀ ਨਹੀਂ ਮਿਲਣੀ।
ਤੂੰ 25-2500 ਦੀਆਂ ਸਾਹਮਣੇ ਚੱਲੀ, ਮੈਂ ਤੈਨੂੰ ਬੋਲ ਕਿੰਨੀਆਂ ਲੈਣਾ, ਫੜਾ ਸਾਈ।
ਹਾਂ।
ਉਹਨਾਂ ਨੇ ਰੱਖਣੀਆਂ ਗਾ, ਤੂੰ ਗਾ ਹੋਰ ਕੋਈ ਉੱਥੋਂ ਹਲਾ ਬਣਦਾ।
ਹੋ ਗਿਆ ਸੌਦਾ।
ਉਹਨਾਂ ਨੇ ਪਾਲਣੀਆਂ ਦੇ ਦੇ।
ਇਹ ਨਹੀਂ ਦਿੰਦਾ ਐਂ।
ਮੈਂ ਆਖਿਆ ਦੇ ਦੇ ਪੂਨ ਨੂੰ, ਨਹੀਂ ਫਿਰ ਪਾਸੇ ਕਰਕੇ ਦੇਣਾ।
ਹਾਂ।
ਉਹ ਨਹੀਂ ਬਾਈ ਯਾਰ, ਨਹੀਂ ਉਹ ਯਾਰ।
ਦਿਓ ਯਾਰ ਪੈਸੇ, ਦਿਓ ਯਾਰ।
ਉਹ ਨਹੀਂ
ਇਹ ਪੈਸੇ।
ਉਹ ਨਹੀਂ ਯਾਰ, ਉਹ ਬਾਈ ਨਹੀਂ।
ਓਏ ਜਵਾਕਾਂ ਨੇ ਪੱਟ ਲਈ ਹੈ ਯਾਰ, ਤੂੰ ਕਰਦਾ ਕੀ ਹੈ?
ਕਿਹੜੇ ਪੱਠ ਰੱਖਣੀਆਂ।
ਹਾਂ, ਕਿੰਨੇ ਚ ਹੋ ਗਈ?
ਉੱਥੇ ਕਰਦੇ ਗੱਲ ਤਾਂ ਸੁਣ, ਗੱਲ ਤਾਂ ਸੁਣ ਯਾਰ ਮੇਰੀ।
ਓਏ ਕਿੱਧਰ ਗੱਲ
ਪੈਸੇ ਲੱਗੀ ਜਾਂਦੇ ਆ ਯਾਰ, ਪੈਸੇ ਲੱਗੀ ਜਾਂਦੇ।
ਤੇ ਲੱਗੀ ਜਾਣਾ, ਪੈਸੇ ਲੱਗਣ ਖਾਤਰ ਕਮਾਉਣੇ ਆ।
ਉਵੇਂ ਨਹੀਂ ਲੱਗਦੇ, ਆਂਦਾ ਪੱਠ ਦੇ ਲੱਗੀ ਜਾਂਦੇ ਆ।
ਅੱਛਾ, ਪੱਠ।
ਅਜੇ ਤਾਂ ਕਿੰਨੇ ਦੀ ਨਹੀਂ ਹੋਈ। ਕਿੰਨੇ ਆ? ਨਹੀਂ ਨਹੀਂ।
ਬਾਬਾ ਸਹੀ ਹੈ ਯਾਰ।
ਉਹ ਨਹੀਂ ਹੋਣੀ।
200 ਹੋਰ ਦਿਓ, ਨਮੇੜੋ
ਉਹ ਨਹੀਂ
ਕਿੱਧਰ ਗਿਆ?
ਨਹੀਂ
ਉਹ ਲਿਖਾਈ ਮੈਂ ਕਰਾ
ਉਹ ਬਾਈ ਨਹੀਂ ਯਾਰ, ਉਹ ਨਹੀਂ।
ਉਹ ਫੜਾ ਦੇ।
ਉਹ ਨਹੀਂ
ਮੂੰਹ ਫੜਾ ਯਾਰ, ਦਿਸਣ ਦਿਆ ਕਰੋ ਯਾਰ।
ਉਹ ਮੇਰੀ ਗੱਲ ਸੁਣ, 55 ਓ ਯਾਰ ਛੋਟੇ ਦਾ ਹੈਗੇ।
ਕੀ ਆ ਯਾਰ, ਕੀ ਆ?
ਉਹ ਦੇ ਦੇ।
ਲਿਖਾਈ ਆਪੇ ਕਰਾ ਯਾਰ ਬਾਈ।
ਉਹ ਲਿਖਾਈ ਕਰਾ।
ਕੀ ਕਰਨਾ ਯਾਰ?
ਉਹ ਲਿਖਾਈ ਉਹ ਕਰਾਈ।
ਉਹ ਦੇ ਯਾਰ।
ਉਹ ਨਹੀਂ ਲਿਖਾਈ ਨਹੀਂ ਯਾਰ।
ਸਾਡਾ ਚਾਚਾ ਬਾਈ, ਧੱਕਾ ਨਾ ਕਰੋ ਯਾਰ।
ਨਹੀਂ ਧੱਕਾ ਰੱਖੇ ਯਾਰ, ਇਹਦੇ ਨਾਲ ਨਾ ਕਰਾਂਗੇ ਹੋਰ ਕਰਾਂਗੇ ਕਿਹਦੇ ਨਾਲ?
ਐਨ ਮੂੰਹ ਰੱਖ।
ਆਹੋ, ਆ ਵੇਖੀ ਉਹ ਪੱਠ ਲੱਗਾ ਸਾਹਿਬ।
ਪਾਸੇ ਆ।
ਆ ਖੜ ਜਾ, ਖੜ ਜਾ, ਧੱਕਾ ਨਾ ਕਰੋ ਯਾਰ, ਚਾਚਾ ਸਾਡਾ। ਖੜ ਜਾ, ਮੁੱਕ ਗਈ, ਮੁੱਕ ਗਈ, ਮੁੱਕ ਗਈ।
ਦੱਸ ਦੇ।
ਉਹਨੂੰ ਦਿਸਣ ਤਾਂ ਦਿਓ।
ਇੱਧਰ ਹੋ ਜਾ।
3 4 ਲਿਖਾਈ ਕਰਾ ਲਓ ਬਾਈ ਤੁਸੀਂ।
ਲਿਖਾਈ
ਧੱਕਾ ਨਾ ਕਰੋ ਬਸ।
ਕਰਾਈ ਜਾਣਾ।
ਉਹ ਪੈਸੇ ਲਿਖਾਈ ਤੋਂ ਆਖੀ।
ਠੀਕ ਆ।
ਕਰਾਈ ਤਾਂ ਜਾਂਦੇ ਆ ਯਾਰ।
ਓ ਬਈ, ਇਹਦੇ ਚਾਚੇ ਨਾਲ ਧੱਕਾ ਨਾ ਕਰੋ ਬਈ।
ਕਰਾ ਲੈਨੇ ਬਸ।
ਇਹਦੇ ਚਾਚੇ ਨਾਲ ਧੱਕਾ ਨਾ ਕਰੋ।
ਆਪੇ ਬਣਾ ਲੂ ਮੇਰਾ ਚਾਚਾ।
ਉਹ ਨਹੀਂ ਉਹ ਨਹੀਂ ਨਹੀਂ।
ਮੇਰੀ ਗੱਲ ਸੁਣ।
ਯਾਰ ਮੇਰੀ ਗੱਲ ਸੁਣ। ਨਹੀਂ ਨਹੀਂ ਮੈਂ ਨਹੀਂ ਉਹ ਚਾਚਾ, ਮੈਂ ਨਹੀਂ ਗੱਲ ਕਰਾਂਗੀ, ਮੇਰੀ ਤਾਂ ਗੱਲ ਸੁਣ ਲਓ।
ਨਹੀਂ।
45 ਦੀ ਕਿਤੇ ਲਿਖਾਈ ਤੂੰ ਕਰਾ।
ਆ ਗਈ, ਆ ਗਈ। ਠੀਕ ਹੈ, ਠੀਕ ਹੈ ਯਾਰ, ਠੀਕ ਹੈ।
ਸੁਣ ਖਾਲਸਾ।
ਸਹੀ ਆ, ਸਹੀ ਆ।
4500 ਰੁਪਇਆ ਲਿਖਾਈ ਆਪੋ ਆਪਦੀ ਕਰ।
ਆ ਗਿਆ।
ਨਹੀਂ ਯਾਰ, ਉਹ ਨਹੀਂ ਯਾਰ, ਉਹ ਨਹੀਂ।
ਉਹ 500 ਦਿਓ ਹੋਰ ਯਾਰ।
ਉਹ ਕਿੰਨੇ ਚ ਕਰਤੀ?
4500 ਰੁਪਿਆ ਦੇ ਲਿਖਾਈ ਆਪੋ। ਓਏ ਲਿਖਾਈ ਆਪੋ।
ਓਏ ਉੱਥੇ ਗੱਲ ਆ ਕਿ ਮੈਂ ਅੱਗੇ ਕਹੀ ਜਾਂਦਾ ਬਾਈ ਨਾਲ। ਆ ਹੋ ਗਈ, ਆਲੇ ਫੜ ਜਾ।
ਲਿਖਾਈ ਆਪੋ ਤੂੰ
ਆ ਦੇ ਆ ਦੇ ਨਹੀਂ ਆ ਦੇ ਆਪਦੀ।
4000 ਦੇ
ਆਪਦੀ ਆਪਦੀ ਹੋ ਗਈ, ਆਪਦੀ ਆਪਦੀ। ਕੀ ਐਵੇਂ ਯਾਰ, ਚਲੋ ਗਰੀਬ ਬੰਦਾ।
ਹੋ ਗਈ ਬਾਈ?
ਹੋ ਗਈ।
ਚਲੋ ਠੀਕ ਆ, 4500 ਦੀ ਹੋ ਗਈ। ਲਿਖਾਈ ਆਪੋ ਆਪਣੀ। ਠੀਕ ਆ ਬਾਈ, ਠੀਕ ਆ।
ਅਰੇ ਆ ਤੈਨੂੰ ਬੱਕਰੀ ਲੱਗੇ।
ਲਓ ਵੀ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ। 4500 ਦੀ ਪੱਠ ਹੋ ਗਈ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਨਾਲ।
ਛੱਡ ਦੇ ਪਰ, ਛੱਡ ਦੇ, ਛੱਡ ਦੇ।
ਇਹ ਚੱਕ। ਹਾਂ ਵੀ ਕਿੰਨੇ ਦੀ ਆਖਿਆ ਸੀ?
ਨਹੀਂ ਹੋਈ, ਉਹ ਨਹੀਂ।
ਓਏ ਹੋ ਗਈ ਉਹ ਜਾਨੀ
85 ਦੇ ਭਰਾ ਮੈਂ, ਉਹ ਨਹੀਂ ਹੋਈ, ਉਹ ਨਹੀਂ ਹੋਈ ਯਾਰ। ਆ ਮੈਂ ਉਹਨਾਂ ਨਾਲ ਛੱਡ ਦੇ ਮਹਾ ਵਾੜੇ ਤੇ ਯਾਰ। ਹੋਰ
ਲਓ ਵੀ। ਅੰਕਲ ਕੀ ਆਂਦਾ ਅਖੀਰ?
8500 ਦੀ ਕਰ।
ਮੈਂ ਹੁਣ 10 ਦੀ ਕਿਹਾ ਯਾਰ, ਮੈਂ ਕਿਹਾ ਚੱਲ 10 ਦੀ ਦੇ ਦੂੰਗਾ।
ਉਹ ਤੇਰਾ ਨਾਮ ਵੀ ਸੁਣ ਲਿਆ ਮੈਂ ਤਾਂ।
ਉਹ ਨਹੀਂ ਸੁਣਿਆ ਭਰਾਵਾ ਮੇਰਾ ਕੁਝ ਵੀ ਨਹੀਂ।
ਕਿਹਦੇ ਵਾਸਤੇ?
ਕਾਲਾ ਚਾਚਾ ਮੰਨ ਲਿਆ।
ਤੂੰ ਲੈਣਾ?
ਬਾਈ ਯਾਰ ਗਲਤ ਮਕਾਈ ਆ।
ਪੈਸੇ ਤਾਂ ਜਾਇਜ਼ ਹੀ ਲੱਗੇ ਆ।
ਇਹਨਾਂ ਦਾ ਕਿੰਨੇ ਦੇ ਆ ਗਏ?
ਹਾਂ।
ਉਹ ਬੱਕਰੀ ਚੰਗੀ ਆ।
ਉਹ ਇਹਦੇ ਨਾਲ ਚੰਗੀ ਆ। ਇਹਦੇ ਨਾਲ ਉਹ ਬੱਕਰੀ ਚੰਗੀ ਆ, ਨਾਲੇ ਥਣ ਲੇਵੇ ਦੀ ਚੰਗੀ ਆ।
ਠੀਕ ਆ ਦਾਦਾ, ਤੇਰੀ ਕਦਰ ਆ।
ਉਹ ਨਹੀਂ, ਉਹਨਾਂ ਭਰਾਵਾ ਖੜ ਲਾਈ ਬੈਠੇ ਤਿੰਨ ਦਿਨ।
ਉਹ ਨਹੀਂ ਖੜ ਲਾਇਆ ਯਾਰ, ਜਾਣਦੇ ਆ ਅਸੀਂ ਉਹ ਬੰਦੇ ਨੂੰ।
ਤਿੰਨ ਦਿਨਾਂ ਦਾ ਖੜ ਲਾਇਆ ਜਾਂਦਾ।
ਉਹ ਬੱਚੇ ਨਾ ਮਰ ਜਾਂਦੇ ਫਿਰ।
ਫੜ ਗਈ ਬੱਕਰੀ, ਉਹ ਮੱਚੇਗੀ।
ਇਹ ਤਾਂ ਹੁਣ ਪੱਠੇ ਖਾਂਦੇ ਮਾੜੇ ਮਾੜੇ।
ਦਿਓ ਪੈਸੇ ਯਾਰ। ਉਹ 85 ਦੀ ਕਰਤੀ ਬਾਬਾ ਯਾਰ।
ਬੱਕਰੀਆਂ ਨੂੰ ਫੜ ਨਹੀਂ ਲੱਗਦੇ ਹੁੰਦੇ।
ਆ ਲੈ।
ਫੜਾ ਦੇ ਯਾਰ, ਨਹੀਂ ਮੰਨਦਾ।